ਆਓ ਭਾਈ ਇੱਧਰ ਆ, ਸਮਾਨ ਵੇਚਦਾ ਜੇ ਇੱਧਰ ਆ।
ਓਏ,
ਬਾਹਰ ਪਰਨਾ ਬੰਨ।
ਇਹਨਾਂ ਖਲੋਇਆ,
ਮਾਈਕ ਔਨ ਜੇ।
ਇਹਨਾਂ ਦਾ ਕੀ ਕੀਤਾ ਸੀ?
ਚੱਲਣ ਦਾ ਰੈਗੂਲਰ ਮਾਈਕ ਔਨ ਜੇ।
ਦਾ ਕੀ ਆ ਵੀਰ ਜੀ ਇਹਨਾਂ?
ਲਾ ਲਾ।
ਚਿੱਟਾ ਕਿਉਂ ਖੋਇਆ ਮੇਰੇ ਕੋਲ?
ਚਿੱਟਾ ਖੋਇਆ ਦੇਖੋ।
ਮੈਂ ਫੋਨ ਵਾਲੇ ਨੂੰ ਵੀ ਇੱਥੇ ਸੱਦ ਲੈਣਾ, ਤੁਹਾਡੀ ਰਿਪੋਰਟ ਕੀਤੀ ਆ ਮੈਂ।
ਤੇ ਰਿਪੋਰਟ ਕੀਤੀ ਤੇ ਕੋਈ ਆਇਆ ਕਿਉਂ ਨਹੀਂ?
ਰਿਪੋਰਟ ਕੀਤੀ, ਤੁਹਾਡਾ ਮੈਨੂੰ ਅੱਡੇ ਦਾ ਨਹੀਂ ਪਤਾ। ਇੱਕ ਮਿੰਟ, ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ।
ਦੱਸੋ ਗਾਂ ਕੇ।
ਕਿਹੜੀਆਂ ਸਵਾਰੀਆਂ ਸੀ?
ਅਚਲ ਦੀਆਂ ਸਵਾਰੀਆਂ ਸੀ ਮੇਰੇ ਕੋਲ। ਇਹਨਾਂ ਮੈਨੂੰ ਬਾਈਪਾਸ ਤੇ ਡੱਕਿਆ, ਠੀਕ ਹੈ, ਤਿੰਨ ਜਾਣੇ।
ਤੂੰ ਚਿੱਟਾ ਵੇਚਣ ਰਿਹਾ ਉੱਥੇ?
ਚਿੱਟਾ ਕਿਉਂ ਵੇਚਣ ਡਿਆ?
ਗਵਾਹ ਆ ਮੈਂ, ਸੂਰਜ ਨੂੰ।
ਅਜੇ ਫੋਨ ਸੂਰਜ ਨੇ ਲਿਆ।
ਉਹ ਬੰਦੇ ਹੋਣਗੇ, ਸੂਰਜ ਨਹੀਂ ਨਾ ਉੱਥੇ।
ਸੂਰਜ ਨਾਲ ਲਿਆ।
ਸੂਰਜ।
ਕਿਹੜਾ ਸੂਰਜ?
ਜਿਹੜੇ ਤੇਰੇ ਨਾਲ ਹੀ।
ਕਿਹੜਾ? ਮੈਂ ਵੀਰ ਜੀ ਨਹੀਂ ਝੂਠਾ।
ਓਏ ਉਹ ਸਾਲਿਆ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਬੰਦੇ, ਮੈਂ ਗੰਡੂ ਬੰਦਾ ਨਹੀਂ ਆ।
ਮੈਂ
ਭੈਣ ਚੋਦ ਚੰਗੇ ਭਲੇ ਬੰਦੇ ਪੂਰੀ ਚੁੰਗੀ ਦੇ ਪੁੱਛ ਕੇ ਵੇਖ।
ਓਏ ਤੂੰ ਪੈਸੇ ਖੋਏ ਨਹੀਂ ਮੇਰੇ ਕੋਲ?
ਕਿੰਨੇ? ਤੂੰ ਚਿੱਟਾ ਖੋਇਆ ਤੇਰੇ ਕੋਲ ਮੈਂ।
ਮੈਂ ਨਹੀਂ ਚਿੱਟਾ ਖੋਇਆ, ਤੂੰ ਪੈਸੇ ਫੋਨ ਮੇਰੇ ਕੋਲ ਵੀਰ ਜੀ ਕਿਸੇ ਦਾ ਫੋਨ ਹੀ।
ਚਿੱਟਾ ਹੋਇਆ ਤੇਰੇ ਕੋਲ। ਤਲਾਸ਼ੀ ਲੈ ਵੀਰ, ਤੂੰ ਤਲਾਸ਼ੀ ਲੈ।
ਤੇ ਮੈਂ ਪੀਣਾ ਵਾਂ, ਮੈਂ ਪੀਣਾ ਵਾਂ, ਮੈਂ ਹੁਣ ਵੀ ਪੀ ਕੇ ਆਇਆ, ਮੈਂ ਪੀਣਾ ਵਾਂ।
ਕੀ?
ਚਿੱਟਾ।
ਚਿੱਟਾ?
ਮੈਂ ਪੀਣਾ ਵਾਂ।
ਪਾ ਕੇ ਚਿੱਟਾ ਪੀਣ ਡਿਆ ਕੋਈ ਸ਼ਰਮ ਕਰ ਤੂੰ।
ਵੀਰ ਜਿਹੜਾ ਨਸ਼ਾ ਲੱਗਾ, ਹੁਣ ਮੈਂ ਗੋਲੀਆਂ ਖਾਣਾ ਵਾਂ ਹਸਪਤਾਲ ਦੀਆਂ।
ਸ੍ਰੀ ਸਾਹਿਬ।
ਤੇ ਜਦੋਂ ਹੁਣ ਪਹਿਲਾਂ ਦਾ ਲੱਗਾ ਤੇ ਮੈਂ ਕੀ ਕਰਾਂ?
ਕੋਈ ਸ਼ਰਮ ਕਰ, ਸ੍ਰੀ ਸਾਹਿਬ ਪੀਣਾ ਜਾਂ ਤੇ
ਨਾ ਕਰ, ਨਾ ਕਰ ਗੋਲਡੀ, ਨਾ ਕਰ ਤੂੰ, ਨਾ ਕਰ ਇਦਾਂ।
ਨਹੀਂ ਸਿਰ ਮਨਾ ਛੱਡ ਆਟਿਆਂ ਨੂੰ।
ਨਾ ਕਰ ਇਦਾਂ, ਨਾ ਕਰ। ਮੈਂ ਸੁਧਰਿਆ ਹੀ ਆ। ਤੈਨੂੰ ਨਹੀਂ ਵੀਰ, ਤੂੰ ਉਧਰ ਮੈਨੂੰ ਇਕੱਲੇ ਨੂੰ ਤਿੰਨ ਜਾਣੇ ਪਏ ਸੀ, ਮੈਂ ਤਾਂ ਤੈਨੂੰ ਪਿਆ ਹਾਂ।
ਤੂੰ ਕਿਹਾ ਸੀ।
ਵੀਰ ਤੂੰ ਹਾਂ ਸਭ ਕੁਝ ਮੇਰੇ ਕੋਲ, ਪੈਸੇ ਵੀ ਖੋਲੇ, ਫੋਨ ਵੀ ਖੋਲਿਆ।
ਕੋਈ ਨਹੀਂ ਹੋਇਆ ਤੇਰੇ ਕੋਲ, ਚਿੱਟਾ ਹੋਇਆ।
ਤੇਰਾ ਵਿਆਹ ਹੋਇਆ? ਤੇਰੇ ਬੱਚੇ ਹੈਗੇ?
ਚਿੱਟਾ ਹੋਇਆ ਨਾ, ਮੇਰਾ ਵਿਆਹ ਨਹੀਂ ਹੋਇਆ।
ਨਹੀਂ, ਗ੍ਰੰਥ ਸਾਹਿਬ ਦੇ ਹੱਥ ਰੱਖ ਲਾ।
ਮੈਂ ਹੱਥ
ਮੈਂ ਬੰਦੇ ਜਿਹੜੇ ਦਾ ਫੋਨ ਹੀ, ਮੈਂ ਉਹ ਬੰਦੇ ਨੂੰ ਵੀ ਸੱਦ ਲੈਣਾ। ਤੁਹਾਡੇ ਕੋਲ ਫੋਨ ਉਹਨੇ ਖੜਿਆ ਕਿ ਨਹੀਂ?
ਕਿੰਨੇ?
ਉਸ ਬੰਦੇ ਨੇ, ਸੁਨਿਆਰੇ ਨੇ।
ਸਾਡੇ ਕੋਲ ਕੋਈ ਨਹੀਂ ਆਇਆ।
ਤਲਾਸ਼ੀ ਲੈ ਹੁਣ ਇਹਨੇ ਕੋਲ ਯਾਰ ਗੱਲ।
ਨਹੀਂ, ਤਲਾਸ਼ੀ ਲਓ ਯਾਰ।
ਮੈਂ ਲਾਉਣਾ ਵਾ, ਮੇਰੇ ਕੋਲ ਹੈਗਾ ਵਾ, ਮੈਂ ਨਾ ਮੇਰੇ ਕੋਲ ਹੈਗਾ ਵਾ, ਮੈਂ ਲਾਉਣਾ ਵਾ, ਮੈਂ ਲਾਉਣਾ ਵਾ, ਮੈਂ ਭਾਜੀ ਲਾਉਣਾ ਵਾ, ਆਖੋ ਮੈਂ ਲਾਉਣਾ ਵਾ। ਵੀਰ ਜੀ, ਵੀਰ ਜੀ, ਤੂੰ ਵੀਰ ਜੀ ਹੱਥ ਪਿੱਛੇ ਕਰ।
ਸਾਹਮਣੇ ਕੱਢ ਕੇ ਵਿਖਾ ਸਾਰਾ।
ਵੀਰ ਜੀ ਮੈਂ ਲਾਉਣਾ ਵਾ, ਵੀਰ ਜੀ ਮੈਂ ਲਾਉਣਾ ਯਾਰ, ਛੱਡ ਕੇ, ਛੱਡ ਦੇ ਹੁਣ, ਮੈਂ ਲਾਉਣਾ ਵਾ।
ਇਹਨਾਂ ਕੋਲ ਚਿੱਟਾ ਹੀ ਨਹੀਂ ਹੈਗਾ।
ਵੀਰ ਜੀ ਮੈਂ ਲਾਉਣਾ ਵਾ।
ਕੱਢ ਕੇ ਵਿਖਾ।
ਮੇਰੀ ਗੱਲ ਸੁਣ ਪ੍ਰਧਾਨ, 2 ਮਿੰਟ ਖਲੋਇਆ।
ਨਿਕਲਿਆ ਕਿ ਨਹੀਂ?
ਨਿਕਲਿਆ, 2 ਮਿੰਟ ਖਲੋਇਆ। ਮੀਡੀਆ ਵਾਲੇ ਗੱਲ ਡੇ ਨਾ।
ਖਰਾਬ ਹੋ ਜਾਣਾ ਈ, ਮੈਂ ਤੈਨੂੰ ਆਖੀ ਜਾਂਦਾ ਕੰਮ ਖਰਾਬ ਹੋ ਜਾਣਾ ਈ।
ਹੋ ਜੇ।
ਵੇਖ ਲਾ।
ਹੋ ਜੇ ਜਿਹੜਾ ਹੋ ਜੇ।
ਭਾਜੀ, ਇਹਨਾਂ ਅੱਜ ਤੋਂ 4 ਮਹੀਨੇ ਮੇਰੇ ਕੋਲ ਪੈਸੇ ਖੋਏ, ਮੋਬਾਈਲ ਵੀ ਖੋਇਆ ਸੀ। ਬਲਦੇਵ ਚੌਂਕੀ ਚਾਰਜ ਗਵਾਹ ਵਾ, ਉਹਨਾਂ ਨੂੰ ਮੈਂ ਰਿਪੋਰਟ ਲਿਖਾਈ ਆ ਇਹਨਾਂ ਦੀ। ਮੇਰੇ ਕੋਲ ਸਮਾਨ, ਮੈਂ ਸਮਾਨ ਪੀਣਾ ਵਾ, ਠੀਕ ਹੈ। ਹਾਂ, ਮੈਂ ਇੱਥੋਂ ਗੌਂਸਪੁਰਿਓਂ ਮੈਂ ਲਿਆਇਆ, ਪੀਣਾ ਵਾ। ਮੇਰੇ ਕੋਲ ਹੈਗਾ ਵਾ, ਹੈਗਾ ਵਾ, ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਆਹੋ ਹੈਗਾ ਵਾ। ਇਹ ਥੋੜਾ ਹੀ ਆ 500 ਦਾ, ਖੋਲ ਕੇ ਕੀ ਦਿਖਾ ਲੈਣਾ। ਚਲੋ ਜਦੋਂ ਤੁਹਾਨੂੰ ਕਹਿਤਾ ਕਿ ਹੈਗਾ ਵਾ, ਹੈਗਾ ਵਾ ਮੇਰੇ ਕੋਲ। ਹਾਂਜੀ।
ਤੂੰ ਵੇਚਿਆ ਨਹੀਂ ਸਮਾਨ?
ਮੈਂ ਵੇਚਦਾ ਹੀ ਨਹੀਂ, ਮੈਂ ਪੀਣਾ। ਮੈਂ ਹੁਣ ਵੀ ਪੀ ਗਿਆ। ਮੇਰੇ ਕੋਲ ਆ ਵੇਖ ਲੈਟਰ ਵੀ ਹੈਗਾ, ਮੈਂ ਪੀਣਾ ਵਾ।
ਤੂੰ ਵੇਚਦਾ ਵਾਂ?
ਮੈਂ ਪੀਣਾ ਵਾ। ਆ ਵੇਖ ਵੀਰ, ਮੇਰੇ ਕੋਲ ਲੈਟਰ ਹੈਗਾ, ਪੰਨੀ ਹੈਗੀ ਆ। ਆਖੋ ਬਾਬਾ ਜੀ ਮੈਂ ਪੀਣਾ ਵਾ, ਠੀਕ ਹੈ।
ਪੀਣਾ ਨਹੀਂ ਪੀਣਾ, ਬਾਕੀ ਸ੍ਰੀ ਸਾਹਿਬ ਦਾ ਲਾਭ ਪਾ ਕੇ ਦੇਣਾ ਪਏ ਕੰਮ ਕਰ।
ਠੀਕ ਹੈ।
ਵੇਚਦਾ ਨਾ?
ਜ਼ਰੂਰ।
ਨਹੀਂ ਵੀਰ, ਦੱਸੀ ਵੀਰ।
ਹਾਂ ਨਹੀਂ ਬਾਬਾ, ਵੇਖ ਜਿਹੜੀ ਗੱਲ ਸੱਚਾਈ ਹੈ ਮੈਂ ਸੱਚਾਈ ਬੋਲਾਂਗਾ। ਇਹ ਅੱਜ ਦਾ ਤੇ ਮੈਨੂੰ ਪਤਾ ਨਹੀਂ, ਇਹ ਭਾ ਇਹਨੂੰ ਵੇਖ ਕੇ ਭੱਜ ਆਇਆ ਉਥੋਂ।
ਇਹ ਚਿੱਟਾ ਵੇਚਦਾ ਨਹੀਂ?
ਵੇਚਦਾ।
ਪਹਿਲਾਂ ਵੇਚਦਾ, ਹੁਣ ਨਹੀਂ ਵੇਚਦਾ। ਇਹ ਗੱਲ ਗਲਤ ਆ, ਉਹ ਮੈਂ ਸਜ਼ਾ ਕੱਟ ਆਇਆ ਮੈਂ ਵੀਰ ਜੀ, ਅੱਜ ਤੋਂ ਕੋਈ ਸਾਲ ਪਹਿਲਾਂ। ਹਾਂ ਜੀ, ਇਹਨੂੰ ਮੈਂ ਅੱਜ ਤੋਂ 5 ਮਹੀਨੇ ਪਹਿਲਾਂ। ਇਹ ਪੀਂਦਾ ਵਾ, ਹੁਣ ਵੀ ਪੀਂਦਾ। ਤੂੰ ਨਹੀਂ ਵਾਦੀਆਂ ਹੁਣ ਲੈ ਕੇ ਆਇਆ ਵਾ। ਹੁਣ ਵੀ ਪੀਂਦਾ ਵਾ? ਨਹੀਂ, ਹੁਣ ਵੀ ਪੀਂਦਾ ਵਾ? ਨਹੀਂ ਵਾ। ਤੂੰ ਪੀਂਦਾ ਵਾ? ਨਹੀਂ ਵਾਦੀਆਂ ਲੈ ਕੇ ਆਇਆ ਵਾ। ਹੁਣ ਵੀ ਪੀਂਦਾ? ਤੂੰ ਨਹੀਂ ਵਾਦੀਆਂ ਲੈ ਕੇ ਆਇਆ ਵਾ। ਤੇਰੀ ਆ ਕੈਮਰੇ 'ਚ ਵੀਡੀਓ ਕਢਾਵਾਂ, ਹੁਣ ਤੂੰ ਲੈ ਕੇ ਆਇਆ ਨਹੀਂ ਵਾਦੀਆਂ। ਆ ਚਲਾ ਚਲਾ।
ਆ ਭਾਜੀ ਵੇਚਦੇ ਆ, ਇਹ ਕੋਈ ਵੇਚਦਾ ਕੋਈ ਪੀਂਦਾ, ਸਿੱਧੀ ਜੀ ਗੱਲ
ਪੀਂਦਾ ਵਾ ਭਾਜੀ।
ਹਾਂ ਨਹੀਂ, ਮੈਂ ਨਹੀਂ ਪੀਂਦਾ।
ਕਦੋਂ ਪੀਣਾ ਇਹ?
ਪਹਿਲਾਂ ਪੀਣਾ ਭਾਈ, ਸਾਲ ਡੇਢ ਸਾਲ ਪਹਿਲਾਂ।
ਭਾਜੀ ਦੀ ਵੀਡੀਓ ਮੈਂ ਕਢਾਉਣਾ, ਹੁਣ ਲੈ ਕੇ ਆਇਆ ਨਹੀਂ ਵਾਦੀਆਂ ਇਹ। ਹੁਣੇ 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 ਮੇਰੇ ਨਾਲ ਚਲੋ, ਮੈਂ ਵੀਡੀਓ ਕਢਾਉਣਾ ਇਹਦੀ ਹੁਣੇ ਵੀਡੀਓ। ਮੈਂ ਕਿਉਂ ਫੜਾਂ ਤੈਨੂੰ? ਮੈਂ ਕਿਉਂ ਫੜਾਂ? ਮੈਂ ਕਿਉਂ ਫੜਾਂ? ਮੈਂ ਸਵਾਰੀ ਲੈ ਕੇ ਆਉਂਦਿਆ, ਮੈਂ ਕਿਉਂ ਫੜਾਂ?
ਕਿਉਂ ਨਹੀਂ ਫੜਿਆ ਮੈਨੂੰ?
ਮੈਂ ਤਾਂ ਸਵਾਰੀ ਲੈ ਕੇ ਆਉਂਦਿਆ।
ਮੈਂ ਤੈਨੂੰ ਫੜਿਆ?
ਮੈਂ ਵੀਰ ਜੀ ਗੁਰਸਿੱਖ ਹਾਂ।
ਤੇ ਗੁਰਸਿੱਖ ਹੋ ਕੇ ਤੁਹਾਨੂੰ ਇਹੋ
ਵੀਰ ਜੀ ਮੈਂ ਨਸ਼ਾ ਕਰਦਾ ਹਾਂ, ਮੈਂ ਸਹੀ ਗੱਲ ਪੁੱਛੋ ਨਾ, ਨਸ਼ਾ ਛੱਡਣ ਦੇ ਮਾਰੇ ਨੇ ਗ੍ਰੰਥ ਸਾਹਿਬ ਪਾਇਆ, ਸ੍ਰੀ ਸਾਹਿਬ ਪਾਇਆ, ਸਹਿ ਸਹਿ ਛੱਡ ਰਿਹਾ ਵਾਂ, ਠੀਕ ਹੈ। ਚਲੋ।
ਲੜਾਈ ਕਿਸ ਗੱਲ ਦੀ ਆ?
ਲੜਾਈ ਭਾਜੀ ਇਹਨੂੰ ਪਤਾ ਹੋਊਗਾ।
ਕਿਸ ਗੱਲ ਦੀ ਲੜਾਈ ਆ ਜੀ?
ਇਹ ਚਿੱਟਾ ਵੇਚਦਾ ਭਾਈ। ਇਹ ਮੇਰੇ ਗਲ ਪਏ ਆ, ਇਕੱਠੇ ਹੋ ਕੇ ਇਹਨਾਂ ਦੇ ਮੁਹੱਲੇ ਗਿਆ ਹਾਂ ਮੈਂ। ਇਹਨਾਂ ਕਲੇ ਨੂੰ ਵੇਖ ਕੇ ਮੈਨੂੰ ਇਹਨਾਂ ਮੈਨੂੰ ਮਾਰਿਆ।
ਚਲੋ ਠੀਕ ਹੈ।
ਇਹ ਚਿੱਟਾ ਵੇਚਦਾ।
ਇਹਨੂੰ ਪੁੱਛੋ ਕਿ ਨਹੀਂ ਵਾਦੀ ਕੀ ਲੈਣ ਗਿਆ ਹਾਂ।
ਕੀ ਦੱਸੋ?
ਜਿੱਦਣ ਇਹਦੇ ਗੱਲ ਪਏ, ਇਹਨੂੰ ਪੁੱਛੋ ਕੀ ਲੈਣ ਗਿਆ ਹਾਂ। ਇਹਦਾ ਉੱਥੇ ਕੰਮ ਕੀ ਸੀ ਇਹਦਾ? ਪੁੱਛੋ ਇਹਨੂੰ ਭਾਜੀ, ਜਿੱਦਣ ਇਹਨੂੰ ਪੁੱਛੋ ਜਿੱਦਣ ਇਹਦੇ ਗੱਲ ਪਏ, ਦੱਸ ਜਵਾਬ ਦੇ।
ਮੈਂ ਕਿਸੇ ਬੰਦੇ ਨਾਲ ਕਿਸੇ ਬੰਦੇ ਨਾਲ ਗਿਆ ਹਾਂ।
ਕਿਹੜੇ ਬੰਦੇ ਦੇ ਨਾਲ ਗਿਆ ਹਾਂ? ਦੱਸ, ਜਵਾਬ ਦੇ ਉਹਨਾਂ ਨੂੰ।
ਨਾਲ ਗਿਆ ਹਾਂ।
ਜਵਾਬ ਦੇ ਨਾ।
ਕਿਸੇ ਬੰਦੇ ਨਾਲ ਤੂੰ ਉਸੇ ਕਰਦਾ ਹਾਂ।
ਹੈਂ?
ਤੂੰ ਉਸੇ ਇੱਥੇ ਤੇਰਾ ਘਰ ਦੇ ਪਰਾਂ ਵਾ।
ਮੇਰਾ ਘਰ ਹੈ ਉਹ। ਉੱਥੇ। ਮੇਰਾ ਘਰ ਹੀ ਉਹ।
ਸੜਕ ਤੋਂ
ਕਿਉਂ ਮੁੰਡਾ, ਇਹ ਮੁੰਡਾ ਮੇਰੇ ਪਿੰਡ ਦਾ, ਦੱਸੀ ਘਰ ਮੇਰਾ ਕਿੱਥੇ ਆ, ਇਹਨੂੰ ਪੁੱਛ।
ਕਿੰਨੇ ਦਾ ਨਸ਼ਾ ਕਰ ਲੈਂਦੇ ਹੋ?
ਵੀਰ ਜੀ ਮੈਂ 500 ਦਾ ਕਰਦਾ ਭਾਈ, ਜੇ ਲੈ ਕੇ ਆਇਆ ਮੈਂ ਪੀਣ ਲੱਗਾ ਹਾਂ।
ਤੁਸੀਂ ਪਹਿਲੀ ਰਿਕਾਰਡਿੰਗ 'ਚ ਕਿਹਾ ਵੀ ਮੈਂ ਪੀ ਕੇ ਆਇਆ।
ਪੀਣ ਉਹੀ ਪੀਤਾ, ਪੀਣ ਲੱਗਾ ਮੈਂ, ਉਹੀ ਗੱਲ ਨਿਕਲ ਆਈ ਮੇਰੇ ਮੂੰਹੋਂ ਜਿੱਦਾਂ ਵੀ ਹੈ। ਹਾਂਜੀ।
ਤੁਸੀਂ ਕਿਉਂ ਫੜਿਆ ਇਹਨੂੰ?
ਚਿੱਟਾ ਵੇਚਦਾ ਇਹ ਮੇਰੇ ਭਰਾਵਾਂ ਨੂੰ ਚਿੱਟਾ ਵੇਚਦਾ ਏ।
ਭਾਜੀ, ਇਹ ਚਿੱਟਾ ਪੀਂਦਾ ਵਾ।
ਤਾਂ ਕਰਕੇ।
ਇਹਨੂੰ ਆਖੋ ਇਹਦੀ ਵੀਡੀਓ ਹੁਣੇ ਹੁਣੇ ਨਹੀਂ ਵਾਦੀਆਂ ਲੈ ਕੇ ਆਇਆ, ਪੁੱਛੋ ਇਹਨੂੰ।
ਚੱਲ ਪੀਂਦਾ ਹੋਊਗਾ ਯਾਰ, ਤੂੰ ਛੱਡ।
ਨਹੀਂ, ਚਿੱਟੇ ਦੀ ਨਹੀਂ ਆ। ਇਹਨਾਂ ਭਾਜੀ ਮੇਰੇ ਕੋਲ ਮੋਬਾਈਲ, ਪੈਸੇ ਖੋਏ ਸੀ।
ਖੋਏ ਕਈ
ਬਾਈ ਤੇ ਇੱਕ ਇਹ ਮੁੰਡਾ, ਦੋ ਜਣੇ ਦੇ ਨਾਲ ਹੋਰ, ਇਹਨਾਂ ਇੱਕ ਛੁਰੀ ਰੱਖੀ, 6-7 ਅਜੇ ਵੀ ਅਰਬਨ ਸਟੇਟ ਰਿਪੋਰਟ ਦਿੱਤੀ ਇਹਨਾਂ ਦੇ ਮੈਂ।
ਝੂਠੀ ਬੋਲੀ।
ਅਰਬਨ ਸਟੇਟ ਰਿਪੋਰਟ ਇਹਨਾਂ ਦੇ। ਇਹ ਮੈਨੂੰ ਪਤਾ ਨਹੀਂ ਸੀ ਕਿ ਕਿਹੜੇ ਪਿੰਡ ਦੇ ਆ, ਕੀ ਆ ਕੀ ਨਹੀਂ। ਇਦਾਂ ਸਹਿ ਸਹਿ ਮੈਨੂੰ ਪਤਾ ਲੱਗਾ ਕਿ ਇਹ ਕਿੱਥੋਂ ਦੇ ਆ।
ਕੀ ਨਹੀਂ ਤੈਨੂੰ ਪਤਾ?
ਠੀਕ ਹੈ, ਮੈਨੂੰ ਪਤਾ ਲੱਗਾ ਇਹ ਕਿੱਥੋਂ ਦੇ ਆ।
ਸਭ ਕੁਝ ਇਹਨੂੰ ਪਤਾ।
ਨਹੀਂ ਵੀਰ, ਮੈਨੂੰ ਤੁਹਾਡਾ ਨਹੀਂ ਸੀ ਪਤਾ ਜੀ ਕਿੱਥੋਂ ਦੇ ਜੇ ਤੁਸੀਂ।
ਤੁਸੀਂ ਵੀ ਜਾਣਦੇ ਹੋ ਚੰਗੀ ਤਰ੍ਹਾਂ।
ਫੇਰ ਅੱਜ
ਠੀਕ ਹੈ। ਅੱਜ ਮੈਂ ਦਵਾਈ ਲੈਣ ਚੱਲਾਂ ਸੀ ਤੇ ਇਹਨਾਂ ਨੂੰ ਮੈਂ ਮਾਰਿਆ ਸੀ ਬਸ ਭਾਈ।
ਕਦੋਂ ਮਾਰਿਆ? ਕਿੱਥੇ ਮਾਰਿਆ?
ਉਹ ਵੀਰ ਜੀ, ਮੇਰਾ ਆਟੋ ਉੱਥੇ ਸੜਕ 'ਤੇ ਖਲੋਤਾ, ਮੈਨੂੰ ਆਟੋ ਸਾਈਡ ਤੇ ਕਰ ਲੈਣ ਦਿਓ ਬਸ।
ਕਿੱਥੇ ਇਹਨਾਂ ਨੇ? 2 ਮਿੰਟ ਇੱਥੇ ਖਲੋ ਜਾਓ, 2 ਮਿੰਟ ਰੁਕ ਜਾਓ।
ਵੀਰ ਜੀ।
2 ਮਿੰਟ ਰੁਕ ਜਾਓ। ਵੇਖੋ, ਆਟੋ ਕਿਤੇ ਨਹੀਂ ਜਾਂਦਾ, ਆਟੋ ਲੱਗਾ ਦਾ ਉੱਥੇ।
ਮੇਰੀ ਗੱਲ ਸੁਣੋ।
ਆਟੋ ਸਾਈਡ ਤੇ ਕਰਨ ਦਿਓ ਵੀਰ।
ਬਾਬਾ ਜੀ, ਰੁਕੋ ਇੱਥੇ।
ਉਹ ਵੀਰ, ਸੱਚ ਦੱਸਣ ਡਿਆ।
ਹਾਂ, ਇੱਥੇ ਖਲੋ ਜਾਓ। ਭੱਜਣਾ ਕਿਹੜੀ ਗੱਲੋਂ?
ਆਹੋ, ਮੈਂ ਦਰਖਾਸਤ ਦਿੱਤੀ ਇਹਨਾਂ ਦੇ। ਸਾਹਿਬ ਮੇਰਾ ਗੁਆਂਢੀ, ਮੈਂ ਵੀਰ ਪੀਂਦਾ ਰਿਹਾ ਕਿ ਨਹੀਂ ਚਿੱਟਾ? ਪੁੱਛੋ ਨੂੰ, ਆ ਵੀ ਮੇਰਾ ਗੁਆਂਢੀ ਹੈ।
ਤੇਰੇ ਕੋਲ ਆ।
ਪੀਂਦਾ ਰਿਹਾ ਮੈਂ ਵੀਰ, ਪੀਂਦਾ ਰਿਹਾ ਵਾਂ, ਪੀਂਦਾ ਰਿਹਾ ਮੈਂ। ਤੂੰ ਵੀ ਪੀਂਦਾ ਰਿਹਾ ਵਾਂ। ਇਹਦੀ ਵੀਡੀਓ ਆ।
ਫਾਇਦਾ ਕੀ ਇੱਥੇ ਆਪਾਂ ਇੰਨੇ ਬੰਦੇ ਤੇਰੀ ਗੱਲ ਹੀ ਕਰਨ ਦੇ ਆਉਣ ਲੱਗੇ।
ਇਹਦੀ ਵੀਡੀਓ ਵਾ, ਇਹਦਾ ਸਭ ਕੁਝ ਮੇਰੇ ਕੋਲ ਹੈਗਾ ਵਾ। ਜਦੋਂ ਇਹਨਾਂ ਮੇਰੇ ਕੋਲ ਫੋਨ ਸਭ ਕੁਝ ਖੋਇਆ ਵਾ।
ਜੇਬ 'ਚ ਜਿਹੜਾ ਸਮਾਨ ਹੀ ਉਹ ਫੜਾਤਾ ਇਹਨੇ ਖਰੇ ਕੇ।
ਕਿਹਨੂੰ ਫੜਾਤਾ ਵੀਰ ਜੀ?
ਇਹਦੇ ਕੋਲ ਹੀ ਆ।
ਇੰਨੇ ਬੰਦਿਆਂ ਦੇ ਵਿੱਚ ਕਿਹਨੂੰ ਫੜਾ ਦੇਣਾ ਸੀ ਮੈਂ? ਪਹਿਲਾਂ ਮੈਨੂੰ ਇਹ ਦੱਸੋ ਤੁਸੀਂ। ਮੇਰੇ ਕੋਲ ਨਾ ਕੋਈ ਸਮਾਨ, ਨਾ ਗੱਲ, ਨਾ ਕੋਈ ਬਾਤ।
ਕੀ ਗੱਲ ਨਾ ਬਾਤ, ਕੈਮਰੇ ਸਾਹਮਣੇ ਕੱਢਿਆ ਸਮਾਨ।
ਕੁਛ ਵੀ ਨਹੀਂ ਮੇਰੇ ਕੋਲ ਵੀਰ। ਕਿਹੜੇ ਬੰਦੇ ਨੂੰ ਮੈਂ ਫੜਾਤਾ, ਕਿਹੜੇ ਬੰਦੇ ਕੈਮ ਸਭ ਕੁਝ ਇਹਨਾਂ ਦੇ ਸਾਹਮਣੇ ਆ।
ਫੜਾ ਵੀ ਦਿੱਤਾ ਹੋਏਗਾ ਤੇ ਇੱਥੇ ਰਹਿਣਾ ਇਹਨੇ, ਕਿਤੇ ਭੱਜ ਜਾਣਾ। ਇੱਥੇ ਖਲੋ ਜਾ, ਇੱਥੇ ਇੱਥੇ।
ਵੀਰ ਜੀ, ਮੇਰਾ ਆਟੋ ਉੱਥੇ ਆ ਜਾਓ।
ਉੱਥੇ ਨਹੀਂ ਜਾਂਦਾ।
ਉੱਥੇ ਆ ਜਾਓ, ਆਟੋ ਆ ਮੇਰਾ।
ਚਲਾ ਨਹੀਂ ਭੱਜ ਕੇ ਜਾਣਾ ਕਿਤੇ ਉਹ ਆਟੋ ਰਹਿਣਾ ਇੱਧਰ ਪੁਲਿਸ ਆ ਗਈ ਉੱਥੇ ਪੁਲਿਸ ਮੈਂ
ਆ ਫੜੀ ਇਹਨੂੰ ਜਾ ਅੱਗੇ ਐਸਐਸਪੀ ਆਂਡੀ ਆਪ।
ਆਹੋ, ਕਿੰਨੇ ਕਿੰਨੇ ਆ ਤੇਰੇ? 500 ਰੁਪਏ।
ਕਿਹਨੂੰ ਕਿਹਨੂੰ ਵੀਰ ਜੀ, ਕਿਹਨੂੰ? ਮੈਨੂੰ?
ਤੈਨੂੰ ਮੁੰਡੇ ਨੇ ਫੜਾਇਆ। ਪੈਸੇ ਫੜਾ ਕੇ ਫੋਨ ਕਰਕੇ ਸੱਦਿਆ ਵਾ।
ਕਿਹੜੇ ਮੁੰਡੇ ਨੇ 500 ਫੜਾਇਆ? ਕਿਹੜੇ ਮੁੰਡੇ ਨੇ? ਕਿਹੜੇ ਮੁੰਡੇ ਨੇ? ਕਿਹੜੇ ਮੁੰਡੇ ਨੇ? ਮੇਰੇ ਆਟੋ ਦੇ ਸਵਾਰੀ ਬੈਠੀ ਸੀ ਵੀਰ ਜੀ, ਸਵਾਰੀ ਸਵਾਰੀ।
ਬਗੇਗਾ ਨੰਬਰਾਂ ਦਾ ਨੋਟ ਨੰਬਰ ਨੂੰ
ਵੀਰ ਜੀ।
ਇਧਰ ਫਲਾਈਟ ਤੋਂ ਲਾ ਦੇ।
ਨਹੀਂ ਭੈਣ ਨੂੰ ਨਾ ਲਈ ਜਾ ਮੁੰਡਿਆ।
ਸਮਾਨ ਆ ਫੜ ਕੇ ਰੱਖੋ, ਫੜ ਕੇ ਆਲ ਪੁਲਿਸ ਬੰਨ ਦੇ ਇਹਨੂੰ ਰੱਸੇ ਨਾਲ ਇੱਥੇ ਹੀ।
ਵੀਰ ਜੀ, ਬੰਨਣਾ ਕਿਹੜੇ ਕੋਲੋਂ?
ਦੱਸ। ਆਹੋ।
ਉਹ ਤੇ ਕਰਿਓ, ਉੱਥੇ ਥਾਂ।
ਰੇ ਵੀ ਲਾਉਂਦੇ ਕਿਹੜਾ ਚੰਗੇ।
ਆਇਆ ਮੰਗੇ ਆ ਬੈਂਚ ਦੇ ਬਾਹਰ, ਆ ਬੈਂਚ ਦੇ ਬਾਹਰ, ਬੈਂਚ ਦੇ। ਸੱਚਾਈ ਮੈਂ ਦੱਸਤੀ ਆਪਣੀ। ਆਇਆ ਜਾ ਮੋਟੇ, ਆ ਜਾ, ਬਹਿ ਜਾ, ਬਹਿ ਜਾ, ਕੋਈ ਨਹੀਂ, ਕੋਈ ਲੜਨ ਦੀ ਲੋੜ ਨਹੀਂ, ਝਗੜਨ ਦੀ ਲੋੜ ਨਹੀਂ, ਬਹਿ ਜਾ। ਸਰ ਮੈਂ ਮੇਰੇ ਪਾਣੀ ਮੈਨੂੰ
ਆਫ ਕਰ ਦੂੰਗਾ ਲਗਾ।
ਨਹੀਂ ਲਾਣਾ। ਯਾਰ ਫਿਰ ਗੱਲ ਮਾੜੀ ਨਾ ਤੇਰੇ ਵਾਸਤੇ ਫਿਰ।
ਸਮਾਨ ਨਹੀਂ ਹੈਗਾ। ਨਹੀਂ ਚੜ੍ਹ ਜੇ ਆਟੋ 'ਚ ਨਹੀਂ ਚੜ੍ਹ ਕੇ ਆਇਆ ਮੈਂ। ਨਹੀਂ, ਆ ਵੀਰ ਜੀ ਲੈਟਰ ਪੰਨੀ ਆ।
ਇਹਦੇ ਨਾਲ ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ, ਇਹਨੇ ਉਹਨਾਂ ਨੂੰ ਫੜਾਇਆ ਫਿਰ।
ਨਹੀਂ ਵੀਰ ਜੀ, ਤੁਸੀਂ ਇੱਥੇ ਲੱਗੇ ਜੇ ਕਿ ਮੈਂ ਕਿਸੇ ਨੂੰ ਨਹੀਂ ਫੜਾਇਆ। ਵੀਰ ਜੀ, ਕਿਸੇ ਨੂੰ ਨਹੀਂ ਫੜਾਇਆ।
ਸ੍ਰੀ ਸਾਹਿਬ ਪਾ ਕੇ ਜਿਹੜਾ ਕੰਮ ਕਰਨਾ ਵਾ ਗਲਤ ਕਰ ਵਾਸਤੇ।
ਵੀਰ ਜੀ, ਮੈਂ ਕਿਸੇ ਨੂੰ ਸਮਾਨ ਨਹੀਂ ਫੜਾਇਆ।
ਮੈਂ ਤੁਹਾਨੂੰ ਵੀਡੀਓ ਦੇ ਦਿੰਦਾ ਇਹਦੇ ਸਮਾਨ ਦੀ।
ਕੁਛ ਨਹੀਂ ਭਾਜੀ, ਮੇਰੇ ਪੈਸੇ।
ਭਾਜੀ ਲੱਗ ਗਿਆ ਪਤਾ ਵਾ, ਮੁੰਡੇ ਲੜਨ ਆਏ ਸੀ ਹਥਿਆਰ ਲੈ ਕੇ।
ਨਹੀਂ ਭਾਜੀ, ਲੜਨਾ ਇਹ ਮੇਰੇ ਕੋਲ ਆਟੋ ਮੇਰਾ ਲੱਗਾ ਵਾ।
ਉਹ ਮੈਂ ਤੁਹਾਨੂੰ ਵੀਡੀਓ ਦੇ ਦਿੰਦਾ।
ਐਵੇਂ ਪਿਆ, ਐਵੇਂ ਝੂਠੀ ਗਵਾਹੀ ਨਹੀਂ ਦੇਈਦੀ। ਪਹਿਲਾਂ ਮੈਂ ਭਾਜੀ ਪਹਿਲਾਂ ਵੇਚਦਾ ਵਾਂ, ਮੈਂ ਸਜ਼ਾ ਕੱਟ ਆਇਆ ਵਾਂ। ਸਜ਼ਾ ਮੈਂ ਕੱਟ ਆਇਆ ਵਾਂ।
ਉਹਦੇ ਬਾਅਦ ਆਣ ਕੇ ਮੈਂ ਕੋਈ ਕੰਮ ਨਹੀਂ ਕੀਤਾ, ਠੀਕ ਹੈ।
ਉਹ ਵੇ
ਟੈਂਪੂ ਵਾਲਾ ਨਾ ਸਰਦਾਰ ਸਮਾਨ ਵੇਚਦਾ ਨਹੀਂ ਵੇਚਦਾ?
ਮੇਰੇ ਕੋਲ ਆਟੋ ਸੀ ਭਾਜੀ, ਆਟੋ ਤੇ ਇੱਥੇ ਹੀ ਆਟੋ ਤੇ ਮੇਰੇ ਦਵਾਈ ਲੱਗੀ ਤੇ ਮੈਂ ਦਵਾਈ ਲੈਣ ਚੱਲਿਆ ਹਸਪਤਾਲੋਂ।
ਆਟੋ ਲੱਗਾ।
ਦੂਜਾ ਕੀ ਨਾਲ ਲੈਂਦਾ ਜੇ?
ਦੋ ਮੁੰਡੇ ਹੋਰ ਆਏ।
ਭਾਜੀ ਐਵੇਂ ਝੂਠ ਮਾਰੀ ਜਾਂਦੇ ਜੇ, ਕਿਹੜੇ ਦੋ ਮੁੰਡੇ ਸੀ ਮੇਰੇ ਨਾਲ? ਕੋਈ ਮੁੰਡਾ, ਉਹ ਭਰਾ, ਕੋਈ ਮੁੰਡਾ ਨਹੀਂ ਡਾਂਗ ਲੈ ਕੇ ਆਇਆ।
ਜਿਹੜੇ ਡਾਂਗਾ ਲੈ ਕੇ ਆਏ ਤੇਰੇ ਮਗਰ।
ਮੈਂ ਇਹਨਾਂ ਤੋਂ ਡਰਦਾ ਭੱਜਿਆ। ਮੈਨੂੰ ਭਾਜੀ ਝੂਠ ਨਾ ਮਾਰਿਓ, ਤੁਹਾਡੇ ਹੁੰਦਿਆਂ ਮੈਂ ਕਿਸੇ ਨੂੰ ਫੋਨ ਕੀਤਾ? ਇੱਕ ਮਿੰਟ, ਫੋਨ ਕੀਤਾ ਕਿਸੇ ਨੂੰ? ਤੁਹਾਡੇ ਹੁੰਦਿਆਂ ਝੂਠ ਨਾ ਮਾਰਿਓ ਤੁਸੀਂ। ਚਲੋ ਇਹ ਮੈਂ ਫੋਨ ਕੀਤਾ ਕਿਸੇ ਨੂੰ?
ਕਿਹੜੇ ਕਿਹੜੇ ਹਥਿਆਰ ਲੈ ਕੇ ਆਏ ਬੰਦੇ, ਉਹ ਕੌਣ?
ਉਹ ਵੀਰ ਜੀ, ਮੈਨੂੰ ਕੀ ਪਤਾ ਕੌਣ ਸੀ। ਮੈਂ ਕਿਸੇ ਨੂੰ ਫੋਨ ਕੀਤਾ ਜਾਂ ਕੁਛ ਦੱਸੋ ਮੈਨੂੰ ਜੇ ਕੋਈ ਤਾਂ ਕਿਸੇ ਨੂੰ। ਤੇ ਵੀਰ ਜੀ, ਆਟੋ ਜਾਂ ਆਟੋ ਚਲਾਉਣ ਵਾਲੇ ਨੂੰ ਜਾਣਦੇ ਆ, ਤੁਹਾਨੂੰ ਨਹੀਂ ਕੋਈ ਜਾਣਦਾ। ਤੁਸੀਂ ਨਹੀਂ ਵਾਦੀਆਂ ਲੈਣ ਜਾਂਦੇ ਜੇ, ਪੀਂਦੇ ਜੇ, ਤੁਹਾਨੂੰ ਨਹੀਂ ਕੋਈ ਜਾਣਦਾ। ਕੌਣ ਪੀ ਵੇਚਦਾ ਵਾ?
ਤੇਰਾ ਆਟੋ ਦੀ ਚਾਬੀ ਕਿੱਥੇ ਆ ਓਏ? ਆਟੋ ਦੀ ਚਾਬੀ ਕਿੱਥੇ ਆ ਤੇਰੀ?
ਨਹੀਂ, ਆਟੋ ਸੈਲਫ ਸਟਾਰਟ ਨਹੀਂ ਹੈ, ਧੱਕਾ ਸਟਾਰਟ ਹੈ।
ਹੈਂ, ਚਲ ਆ ਗੱਡੀ 'ਚ ਬਹਿ, ਚਲ ਆ।
ਸ਼ੁਰੂ ਕਈ ਕੋ ਲੈਣ ਗਏ, ਪੈਸੇ ਲੈ ਕੇ ਭੱਜ ਗਏ ਉਹ ਨਾ।
ਓਏ ਐਵੇਂ ਭਾਜੀ ਇਹ ਝੂਠ ਮਾਰੀ ਜਾਂਦੇ ਆ। ਭਾਜੀ ਮੈਂ ਪੀਣਾ ਹਾਂ ਭਾਜੀ। ਮੈਂ ਭਾਜੀ ਆਟੋ ਮੇਰਾ ਸਟਾਰਟ ਸੀ, ਮੈਂ ਤਦ ਭੱਜਾ ਵਾਂ।
ਮੈਂ ਗੱਡੀ 'ਚ, ਗੱਡੀ 'ਚ ਬਹਿ।
ਤੇ ਉਹਨਾਂ ਨੂੰ ਉਹ ਬਾਈਕ ਦੇ ਦਿਓ ਉਹਨਾਂ ਨੂੰ, ਜਿਹੜੀ ਇਹਦੀ ਚਿੱਟੇ ਵਾਲੀ ਆ, ਜਿਹੜੀ ਜੇਬ ਚੋਂ ਸਮਾਨ ਕੱਢ ਕੇ।
ਬੈਠ ਤੁਸੀਂ ਇਹਦੇ।
ਮੈਂ ਤੇਰੇ ਬਹਿਣ ਦੀ ਲੋੜ ਤੇ ਨਹੀਂ।
ਨਹੀਂ, ਕੋਈ ਗੱਲ ਨਹੀਂ, ਇੱਥੇ ਵਿੱਚ ਇੱਕ ਜਣਾ ਬਹਿ ਜਾਓ ਤੁਸੀਂ, ਆ ਜਾਂਦੇ ਮੁੰਡਾ।
ਮੈਂ ਚੱਲਾਂ ਸਰ ਨਾਲ ਚੱਲਾਂ। ਸਰ, ਮੈਂ ਚੱਲਾਂ।
ਚੱਲ ਚੱਲ ਜਾ ਜਾ,
ਇੱਥੇ ਬਹਿ,
ਮੈਂ ਚੱਲਾਂ।
ਬਹਿ ਜਾ।
ਇੱਥੇ ਬਹਿ, ਇੱਥੇ ਵਿਚਕਾਰ ਬਹਿ।
ਸਰ, ਮੈਂ ਚੱਲਦਾ ਨਾਲ।
ਆ ਆ ਬਹਿ, ਬਹਿ ਜਾ, ਬਹਿ ਜਾ ਨਾਲ, ਕੋਈ ਗੱਲ ਸ਼ਾਤਰ
ਮੈਂ ਕਹਿਣਾ ਹੋਰ ਆਇਓ ਮੁੰਡੇ।
ਇੱਕ ਜਣਾ ਬਹਿ ਜਾਓ, ਇੱਕ ਜਣਾ ਬਹਿ, ਇੱਧਰ ਨੂੰ ਬਹਿ ਜਾ, ਅੱਗੇ ਬਹਿ ਜਾ ਤੂੰ।
ਇੱਧਰ ਆ ਇੱਧਰ।
ਲਿਆ ਮੈਂ।
ਇਹਨਾਂ ਰੱਖਿਆ ਮੇਰੇ, ਇਹਨਾਂ ਮੈਨੂੰ ਆਖਿਆ ਕਿ ਆ ਜੋ ਕੁਝ ਹੈਗਾ ਇੱਧਰ ਕੋ ਕਰ ਦੇ। ਮੈਂ ਵੀ ਇਕੱਲਾ ਹਾਂ, ਵਿੱਚ ਲੇਡੀਜ਼ ਦੋ ਸਵਾਰੀਆਂ ਸੀ ਮੇਰੇ ਕੋਲ। ਮੇਰੇ ਕੋਲ ਫੋਨ ਹੀ।
ਤੁਸੀਂ ਦਰਖਾਸਤ ਦਿੱਤੀ ਸੀ?
ਦਰਖਾਸਤ ਦਿੱਤੀ ਇਹਨਾਂ ਦੇ ਉੱਤੇ ਅਰਬਨ ਸਟੇਟ ਚੌਂਕੀ ਦੇ ਵਿੱਚ।
ਕਿੱਥੇ ਚੌਂਕੀ? ਨਹੀਂ, ਦਰਖਾਸਤ ਦਾ ਕੀ ਬਣਿਆ?
ਮੈਂ ਲਿਆ ਹੀ ਨਹੀਂ ਇਹਨਾਂ ਕੋਲ 500 ਰੁਪਇਆ।
ਮੁੰਡੇ ਕੋ ਫੜਿਆ ਯਾਰ ਇਹਨੇ।
ਮੈਂ ਲਿਆ ਹੀ ਨਹੀਂ ਕਿਸੇ ਕੋਲ 500 ਰੁਪਇਆ, ਕਿਸੇ ਕੋ ਫੜਿਆ ਨਹੀਂ। ਇੱਕ 500 ਦਾ ਨੋਟ ਆ ਮੇਰੇ ਕੋਲ, ਬਾਕੀ 100 100 ਦੇ 20 20 ਦੇ ਨੋਟ ਹੀ।
ਇੱਕੋ 500 ਦਾ ਨੋਟ।
ਐਵੇਂ।
500 ਦਾ ਨੋਟ ਨਿਕਲ ਆਇਆ ਨਾ।
ਐਵੇਂ ਕਿਹੜੀ ਗੱਲ?
ਮੈਂ ਨਹੀਂ
ਇਹ ਵੀ ਤੈਨੂੰ ਮੈਂ ਦੱਸ ਦੇਣਾ ਕਿਹੜੇ ਬੰਦੇ ਕੋਲ 500 ਦਾ ਫੜ ਕੇ ਮੈਂ ਵੀ ਦੱਸ ਦੇਣਾ ਜਿਹਦੇ ਖਾਦ ਲਾ ਕੇ ਆਇਆ, ਜਿਹਦੇ ਕੋਲ 500 ਦਾ ਨੋਟ ਲੈ ਕੇ ਆਇਆ, ਤੈਨੂੰ ਉਹਦੇ ਘਰ ਲੈ ਜਾਊਂਗਾ।
ਮੈਂ ਨਹੀਂ ਵੇਖਿਆ। ਵਿਚਾਰੇ ਤੈਨੂੰ 500 ਨੋਟ ਦੇ ਤੈਨੂੰ।
ਖਲੋਇਆ, ਤੈਨੂੰ ਮੈਂ ਦੱਸ ਦੇਣਾ ਵਾ, ਤੈਨੂੰ ਘਰ ਲੈ ਜੂ ਉਹਦੇ ਜਿਹਦੇ ਕੋਲ ਮੈਂ ਖਾਦ ਲਾ ਕੇ ਆਇਆ ਵੀਰੇ, ਤੇ ਜਿਹਦਾ 500 ਦਾ ਨੋਟ ਲਾ। ਹਾਂਜੀ, ਨਹੀਂ ਵੀਰ ਜੀ, ਕੁਛ ਨਹੀਂ ਫੜਿਆ ਮੇਰੇ ਕੋਲ, ਕੁਛ ਵੀ ਨਹੀਂ ਫੜਿਆ।
ਸਮਾਨ ਨਿਕਲਿਆ। ਆ ਪੁੱਛੋ ਕੈਮਰਾਮੈਨ।
ਮੈਂ ਭਾਜੀ ਪੀਣਾ ਪੀਣਾ ਮੈਂ।
ਉਹ ਬਿੱਲਿਆ।
ਪੀਣਾ ਹਾਂ ਮੈਂ।
ਵੇਖਿਆ ਨੂੰ ਬਗ ਪਿਆ ਪੀਣਾ, ਅੱਗੇ ਕਹਿੰਦਾ ਮੈਂ
ਨਹੀਂ ਬੋਲ।
ਇਹਦੀ ਗੱਲ ਹੋਈ ਭਰਾ।
ਬੰਟੀ।
ਨਹੀਂ ਨਿਕਲਿਆ ਵਿੱਚੋਂ ਕੋਈ।
ਕੀ ਆਇਆ ਜੀ?
ਆ ਸਾਨੂੰ ਇਨਫੋਰਮੇਸ਼ਨ ਆਈ ਕਿ ਕੁਝ ਨਸ਼ੇੜੀ ਜਿਹੜੇ ਆਪਸ ਚ ਲੜ ਪਏ ਆ ਤੇ ਇਹਨਾਂ ਕੋਲ ਸਮਾਨ ਵੀ ਹੈਗਾ। ਅਸੀਂ ਉਹ ਜਦੋਂ ਉੱਥੇ ਮੌਕੇ ਤੇ ਪਹੁੰਚੇ, ਉਹਦੇ ਕੋਲ ਪੰਨੀ ਤੇ ਕੋਈ ਲਾਈਟਰ ਲੂਟਰ ਮਿਲਿਆ। ਹੋਰ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਦੇ ਮਾਰੂ ਹਥਿਆਰ ਵੀ ਕੋਈ ਲੈ ਕੇ ਆਏ ਸੀ, ਦਾਤਰ ਦੂਤਰ। ਉਹ ਅਸੀਂ ਵੈਰੀਫਾਈ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅੱਗੇ ਕਰਾਂਗੇ।
ਇਹਨਾਂ ਕੋਲ ਨਾ ਕੁਝ ਲੋਕ, ਪਬਲਿਕ ਦੀ ਆਵਾਜ਼ ਆ ਕਿ ਇੱਥੇ ਕੋਈ ਨਵੀਂ ਆਬਾਦੀ ਆ ਜਾਂ ਕੁਛ ਆ, ਇੱਕ ਦੂਜੇ ਨੂੰ ਬਲੇਮ ਕਰਦੇ ਪਏ ਸੀ। ਅਗਰ ਤੁਸੀਂ ਇਹ ਚੈਨ ਚਲਾਓ ਤੇ ਵੱਡੀ ਕਾਮਯਾਬੀ ਹੋ ਸਕਦੀ।
ਨਹੀਂ ਵੇਖੋ, ਮੈਂ ਤੁਹਾਡਾ ਜਿਨ੍ਹਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ, ਮੈਂ ਉਹਨਾਂ ਦਾ ਨਾਂ ਤੇ ਨਹੀਂ ਡਿਸਕਲੋਜ਼ ਕਰ ਸਕਦਾ, ਪਰ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜੇ ਸਾਰੇ ਪਬਲਿਕ ਇਦਾਂ ਦੇ ਰਿਸਪੌਂਸੀਬਲ ਹੋ ਜੇ ਤੇ ਪੁਲਿਸ ਦੀ ਵਰਕਿੰਗ 'ਚ ਹੋਰ ਸੁਧਾਰ ਆਏਗਾ। Thank you, thank you.